ਬਈ ਹੁਣ UPI payment ਤੁਸੀਂ ਕਿਸੇ ਵੀ ਦੇਸ਼ ਤੋਂ ਕਰ ਸਕਦੇ ਹੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਕਿਵੇਂ ਵੀ ਪੈਸਾ ਭੇਜ ਸਕਦੇ ਹੋ। ਪਹਿਲਾਂ ਤੁਹਾਡਾ ਕੋਈ ਯਾਰ ਦੋਸਤ ਬਾਹਰ ਗਿਆ ਹੋਊਗਾ, ਤੁਸੀਂ ਉਹਨੂੰ ਕਹੋ ਕਿ ਮੈਨੂੰ ਪੈਸੇ ਭੇਜ ਦਿਓ, ਫਿਰ ਉਹੀ ਚੱਕਰ ਪੈ ਜਾਂਦਾ ਕਿ ਸਾਡੇ ਕੋਲ ਤਾਂ UPI ਚੱਲਦਾ ਨਹੀਂ ਇੱਥੇ, ਹੁਣ ਕਿਵੇਂ ਅਸੀਂ ਪੈਸੇ ਭੇਜੀਏ। ਤਾਂ ਹੁਣ ਇਹ ਸਾਰੇ ਬਹਾਨੇ ਜਿਹੜੇ ਨੇ ਖਤਮ ਹੋ ਜਾਣੇ ਆ, ਕਿਉਂਕਿ ਹੁਣ UPI payments ਵਿਦੇਸ਼ਾਂ ਦੇ ਵਿੱਚ ਵੀ ਚੱਲਣ ਲੱਗ ਗਏ ਨੇ। ਜਿਹੜੇ ਵੀ ਟੂਰਿਸਟ ਜਾਂਦੇ ਨੇ ਤਾਂ ਵਿਦੇਸ਼ ਦੇ ਵਿੱਚ ਵਰਤੋਂ ਕਰਕੇ ਕੋਈ ਵੀ ਚੀਜ਼ ਆਪਣੀ ਖਰੀਦ ਸਕਦੇ ਹੈਗੇ ਨੇ। ਤਾਂ ਹੁਣ ਜਿਹੜਾ ਸਮਝੌਤਾ ਹੋਇਆ ਹੈਗਾ ਗੂਗਲ ਦੇ ਵਿੱਚ ਤੇ NPCI ਦੇ ਵਿੱਚ ਸਮਝੌਤਾ ਕੀਤਾ ਗਿਆ ਹੈਗਾ, ਤਾਂ ਜਿਸ ਕਾਰਨ ਜਿਹੜਾ ਹੁਣ ਪੇਮੈਂਟਸ ਹੈ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਤੁਸੀਂ ਕਰ ਸਕਦੇ ਹੋ, UPI ਭੁਗਤਾਨ ਕਰ ਸਕਦੇ ਹੋਗੇ। NPCI ਦੇਸ਼ ਵਿੱਚ ਡਿਜੀਟਲ ਭੁਗਤਾਨ ਨੂੰ ਵਧਾਉਣ ਲਈ ਲਗਾਤਾਰ ਕਦਮ ਚੁੱਕ ਰਿਹਾ, ਤਾਂ ਹੁਣ ਭਾਰਤ ਤੋਂ ਇਲਾਵਾ ਦੁਨੀਆ ਦੇ ਕਈ ਦੇਸ਼ਾਂ 'ਚ UPI ਰਾਹੀਂ ਭੁਗਤਾਨ ਕੀਤਾ ਜਾ ਸਕਦਾ ਹੈ। UPI ਭੁਗਤਾਨ ਨੂੰ ਉਤਸ਼ਾਹਿਤ ਕਰਨ ਦੇ ਲਈ NPCI ਅਤੇ ਗੂਗਲ ਵਿਚਕਾਰ ਇੱਕ ਸਮਝੌਤੇ ਤੇ ਹਸਤਾਖਰ ਕੀਤੇ ਗਏ ਨੇ। ਗੂਗਲ ਇੰਡੀਆ ਡਿਜੀਟਲ ਸੇਵਾਵਾਂ ਤੇ NPCI international payment limited ਨੇ ਭਾਰਤ ਤੋਂ ਬਾਹਰਲੇ ਦੇਸ਼ਾਂ ਵਿੱਚ UPI ਭੁਗਤਾਨਾਂ ਦਾ ਵਿਸਥਾਰ ਕਰਨ ਦੇ ਵਿੱਚ ਸਾਂਝੇਦਾਰੀ ਕੀਤੀ ਹੈ। ਜਿਹੜਾ ਸਮਝੌਤਾ ਮੈਮੋਰੈਂਡਮ ਹੈਗਾ MOU, ਭਾਰਤੀ ਯਾਤਰੀਆਂ ਨੂੰ ਗੂਗਲ ਪੇ, ਜੀਪੇ ਵਜੋਂ ਜਾਣਿਆ ਜਾਂਦਾ ਹੈ, ਉਸ ਰਾਹੀਂ ਦੂਜੇ ਦੇਸ਼ਾਂ ਦੇ ਵਿੱਚ ਭੁਗਤਾਨ ਕਰਨ ਦੇ ਯੋਗ ਬਣਾਏਗਾ। ਅਜਿਹੇ 'ਚ ਵਿਦੇਸ਼ ਜਾਣ ਸਮੇਂ ਨਕਦੀ ਜਾਂ ਵਿਦੇਸ਼ੀ ਕਰੰਸੀ ਲੈ ਕੇ ਜਾਣ ਦੀ ਸਮੱਸਿਆ ਖਤਮ ਹੀ ਹੋ ਜੂਗੀ। ਬਹੁਤ ਸਾਰੇ ਲੋਕ ਜਿਹੜੇ ਨਕਦੀ ਲੈ ਕੇ ਜਾਂਦੇ ਸੀ, ਕੈਸ਼ ਲੈ ਕੇ ਜਾਂਦੇ ਸੀਗੇ, ਤਾਂ ਚੋਰੀ ਹੋ ਜਾਂਦੀ ਸੀਗੀ, ਲੁਟੇਰੇ ਖੋਹ ਕੇ ਭੱਜ ਜਾਂਦੇ ਸੀ। ਪਰ ਹੁਣ ਤੁਹਾਡੇ ਫੋਨ 'ਚ ਹੀ ਪੈਸੇ ਰਹਿਣਗੇ, ਟੈਨਸ਼ਨ ਲੈਣ ਦੀ ਲੋੜ ਨਹੀਂ, ਨਾ ਹੀ ਤੁਹਾਨੂੰ ਕਿਤੇ ਡਾਲਰਾਂ 'ਚ ਕਨਵਰਟ ਕਰਾਉਣੇ ਆ ਜਾਂ ਖੁੱਲੇ ਬੱਝੇ ਕਰਾਉਣੇ ਹੈਗੇ, ਤਾਂ ਇਹਦਾ ਕੋਈ ਵੀ ਚੱਕਰ ਨਹੀਂ ਹੈਗਾ ਕਰੰਸੀ ਵਾਲਾ। ਹੁਣ ਤੁਹਾਡੇ ਗੂਗਲ ਪੇ ਤੋਂ ਹੀ ਜਿਹੜੀ ਪੇਮੈਂਟ ਹੋ ਸਕਦੀ ਹੈ ਵਿਦੇਸ਼ਾਂ ਦੇ ਵਿੱਚ ਵੀ। ਤਾਂ ਇਹ ਭਾਰਤ ਤੋਂ ਬਾਹਰ ਦੇ ਯਾਤਰੀਆਂ ਦੇ ਲਈ UPI ਭੁਗਤਾਨ ਦੀ ਵਰਤੋਂ ਨੂੰ ਵਧਾਉਣ ਦੀ ਵੀ ਕੋਸ਼ਿਸ਼ ਕਰਦਾ ਹੈ। ਇਸ ਨਾਲ ਉਹ ਆਸਾਨੀ ਨਾਲ ਵਿਦੇਸ਼ ਦੇ ਵਿੱਚ ਲੈਣ ਦੇਣ ਕਰ ਸਕਣਗੇ। MOU ਦਾ ਉਦੇਸ਼ ਦੂਜੇ ਦੇਸ਼ਾਂ ਵਿੱਚ UPI ਵਰਗੇ ਡਿਜੀਟਲ ਭੁਗਤਾਨ ਪ੍ਰਣਾਲੀ ਸਥਾਪਿਤ ਕਰਨ ਦੇ ਵਿੱਚ ਸਹਾਇਤਾ ਪ੍ਰਦਾਨ ਕਰਨਾ ਹੈ। ਇਹ ਸਹਿਜ ਵਿੱਤੀ ਲੈਣ ਦੇਣ ਵਿੱਚ ਇੱਕ ਮਾਡਲ ਦਿੰਦਾ ਹੈ। ਇਹ UPI ਬੁਨਿਆਦੀ ਢਾਂਚੇ ਦੀ ਵਰਤੋਂ ਕਰਨ ਵਾਲੇ ਦੇਸ਼ਾਂ ਵਿਚਕਾਰ ਸਰਹੱਦ ਪਾਰ ਵਿੱਤੀ ਵਟਾਂਦਰੇ ਦੀ ਪ੍ਰਕਿਰਿਆ ਨੂੰ ਸਰਲ ਬਣਾਉਣ ਤੇ ਕੇਂਦਰਿਤ ਹੈ, ਯਾਨੀ ਕਿ ਲੈਣ ਦੇਣ ਸੌਖਾ ਹੋ ਜਾਏ। NIPL ਦੇ CEO ਨੇ ਦੱਸਿਆ ਕਿ ਇਹ ਰਣਨੀਤਿਕ ਭਾਈਵਾਲੀ ਨਾ ਸਿਰਫ ਭਾਰਤੀ ਯਾਤਰੀਆਂ ਲਈ ਵਿਦੇਸ਼ੀ ਲੈਣ ਦੇਣ ਨੂੰ ਸਰਲ ਬਣਾਏਗੀ, ਬਲਕਿ ਸਾਨੂੰ ਦੂਜੇ ਦੇਸ਼ਾਂ ਵਿੱਚ ਇੱਕ ਸਫਲ ਡਿਜੀਟਲ ਭੁਗਤਾਨ ਪ੍ਰਣਾਲੀ ਨੂੰ ਚਲਾਉਣ ਲਈ ਆਪਣੇ ਗਿਆਨ ਤੇ ਮੁਹਾਰਤ ਨੂੰ ਵਧਾਉਣ ਦੀ ਵੀ ਇਜਾਜ਼ਤ ਦੇਵੇਗੀ। ਸੋ ਜੋ ਇਹ ਸਮਝੌਤਾ ਹੋਇਆ ਹੈਗਾ, ਇਹਦੇ ਬੈਨੀਫਿਟ ਕੀ ਨੇਗੇ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਮਝੌਤਾ UPI ਦੀ ਗਲੋਬਲ ਮੌਜੂਦਗੀ ਨੂੰ ਮਜ਼ਬੂਤ ਕਰੇਗਾ ਔਰ ਵਿਦੇਸ਼ੀ ਵਪਾਰੀਆਂ ਨੂੰ ਭਾਰਤੀ ਗਾਹਕਾਂ ਤੱਕ ਪਹੁੰਚ ਦੇਵੇਗੀ। ਇਸ ਤੋਂ ਬਾਅਦ ਡਿਜੀਟਲ ਭੁਗਤਾਨ ਕਰਨ ਲਈ ਸਿਰਫ ਵਿਦੇਸ਼ੀ ਮੁਦਰਾ ਜਾਂ ਕ੍ਰੈਡਿਟ ਜਾਂ ਵਿਦੇਸ਼ੀ ਮੁਦਰਾ ਕਾਰਡਾਂ ਤੇ ਨਿਰਭਰ ਕਰਨ ਦੀ ਵੀ ਕੋਈ ਲੋੜ ਨਹੀਂ ਹੋਊਗੀ। ਹੁਣ ਲੋਕਾਂ ਕੋਲ ਭਾਰਤ ਤੋਂ UPI ਸੰਚਾਲਿਤ ਐਪਸ ਦੀ ਵਰਤੋਂ ਕਰਨ ਦਾ ਵਿਕਲਪ ਹੋਏਗਾ ਔਰ ਇਸ ਦੇ ਨਾਲ ਹੀ ਪੈਸੇ ਦੇ ਆਦਾਨ ਪ੍ਰਦਾਨ ਦੀ ਪ੍ਰਕਿਰਿਆ ਵੀ ਸਰਲ ਹੋ ਜਾਏਗੀ।